ਸਾਡਾ ਵਲੌਗ ਦੇਖਣ ਵਾਲੇ ਸਾਰੇ ਭੈਣ ਭਰਾਵਾਂ, ਦੋਸਤਾਂ, ਮਿੱਤਰਾਂ, ਬਜ਼ੁਰਗਾਂ, ਮਾਈਆਂ ਨੂੰ ਸਤਿ ਸ੍ਰੀ ਅਕਾਲ ਜੀ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਦੋਸਤੋ, ਅੱਜ ਆਪਾਂ 11 ਦਿਨ ਦਾ rajasthan ਦਾ ਟੂਰ ਕਰਕੇ ਪੁਸ਼ਕਰ ਤੋਂ ਵਾਪਸ ਮੋਗਾ ਆ ਰਹੇ ਹਾਂ। ਸੋ ਅੱਜ ਕਿਸ ਕਿਸ ਰਸਤੇ ਜਾਣਾ ਹੈ ਆਪਾਂ, ਇਹ ਪੂਰੀ ਜਾਣਕਾਰੀ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਦੇਵਾਂਗੇ। ਸੋ ਦੇਖਦੇ ਰਹੋ ਤੇ ਬਣੇ ਰਹੋ ਜੀ ਸਾਡੇ ਨਾਲ ਪੁਸ਼ਕਰ ਤੋਂ ਮੋਗੇ ਦਾ ਸਫ਼ਰ। ਹੇ ਵਾਹਿਗੁਰੂ ਜੀਓ, ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਰੈਣ ਸੁੱਖਾਂ ਨਾਲ ਬਤੀਤ ਹੋਈ ਹੈ। ਦਿਨ ਚੜ੍ਹਿਆ, ਅੰਮ੍ਰਿਤ ਵੇਲਾ ਹੈ। ਇਹ ਦਿਨ ਸਾਡਾ ਅਤੇ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਕਰਨਾ ਜੀ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਹੁਣ ਆਪਾਂ ਇੱਥੋਂ ਪੁਸ਼ਕਰ ਤੋਂ ਮੋਗੇ ਨੂੰ ਚੱਲਣ ਲੱਗੇ ਆ ਜੀ। ਸੋ ਪਰਮਾਤਮਾ ਆਪਣੇ ਸਿਰਾਂ ਤੇ ਮਿਹਰਾਂ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾ ਬਖਸ਼ਣ, ਸਹੀ ਸਲਾਮਤ ਪਰਮਾਤਮਾ ਘਰੇ ਪਹੁੰਚਾਵੇ ਜੀ। ਸਵੇਰ ਦੇ 6 ਵੱਜ ਰਹੇ ਆ।
ਸਵੇਰ ਦੇ ਹਨੇਰਾ ਏ ਹੱਲੇ ਬਾਹਰ।
ਹਾਂਜੀ ਦੋਸਤੋ, ਆਪਾਂ ਨਿਕਲ ਚੱਲੇ ਆ ਜੀ ਪੁਸ਼ਕਰ ਤੋਂ ਮੇੜਤਾ ਸਿਟੀ। ਸੋ ਮੇੜਤਾ ਸਿਟੀ ਤੋਂ ਅੱਗੇ ਆਪਾਂ ਜਿਵੇਂ ਜਿਵੇਂ ਰੂਟ ਮੈਪ ਹੋਊਗਾ, ਆਪਾਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦਿੰਦੇ ਜਾਵਾਂਗੇ ਜੀ। ਹੁਣ ਇੱਕ ਵਾਰ ਤਾਂ ਆਪਾਂ ਪੁਸ਼ਕਰ ਤੋਂ ਮੇੜਤਾ ਸਿਟੀ ਜਾ ਰਹੇ ਹਾਂ। ਸੋ ਮੇੜਤਾ ਸਿਟੀ ਤੋਂ ਅੱਗੇ ਆਪਾਂ ਪੰਜਾਬ ਨੂੰ ਜੋ ਜੋ ਸ਼ਹਿਰ ਆਉਣਗੇ, ਆਪਾਂ ਉਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਜਾਵਾਂਗੇ ਜੀ। ਕੀਰਤਨ ਲਾ ਦਿੰਦੇ, ਪਰ ਫਿਰ ਵਿੱਚ ਕਾਪੀਰਾਈਟ ਨਾ ਆ ਜੇ।
ਆਪਾਂ ਜੀ ਪੁਸ਼ਕਰ ਸ਼ਹਿਰ ਤੋਂ ਬਾਹਰ ਨਿਕਲ ਆਏ ਹਾਂ ਤੇ ਇਹ ਹੈਗਾ ਇੱਥੇ ਸੁਬਹ ਸੁਬਹ ਦਾ ਟਾਈਮ।
6:30 ਵੱਜ ਚੁੱਕੇ ਆ। ਤੇ ਆਹ ਰੋਡ ਵੀ ਉਹਦੇ ਵਿੱਚ ਚੜ੍ਹ ਜਾਂਦਾ ਹੈ, ਪਰ ਆਪਾਂ ਗਾਂਹ ਜਾ ਕੇ ਮੁੜ ਜਾਂਗੇ, ਹਨਾ?
ਠੀਕ ਹੈ।
ਇਹ ਹੈ ਜੀ ਪਹਾੜਾਂ ਦਾ ਵਿਊ ਸਵੇਰ ਸਵੇਰ। ਸ਼ਾਇਦ ਇੰਨਾ ਕਲੀਅਰ ਨਾ ਵੀ ਆਵੇ।
ਬਸ ਆਪਾਂ ਹੁਣ ਮੇਨ ਰੋਡ ਤੇ ਚੜਨ ਲੱਗੇ ਆ,
Turn left.
ਹਾਂਜੀ।
ਜਿਹੜਾ ਪਿੱਛੋਂ ਅਜਮੇਰ ਤੋਂ ਆ ਰਿਹਾ।
ਹਾਂਜੀ।
ਇਹਦੇ ਤੇ ਐਂਟਰ ਕਰਾਂਗੇ ਹੁਣ ਆਪਾਂ।
In 15 kilometers, turn left.
ਲਓ ਜੀ, ਆਪਾਂ ਜੋ ਅਜਮੇਰ ਤੋਂ ਰੋਡ ਆਉਂਦਾ ਸੀ ਪਿੱਛੋਂ, ਉਸ ਦੇ ਉੱਪਰ ਚੜ ਗਏ ਆ ਤੇ ਹੁਣ ਇਹ ਰੋਡ ਸਿੱਧਾ ਮੇੜਤਾ ਸਿਟੀ ਨੂੰ ਜਾਂਦਾ ਹੈ। ਮੇੜਤਾ ਸਿਟੀ ਤੋਂ ਅੱਗੇ ਆਪਾਂ ਦਿਖਾਉਨੇ ਆ ਤੁਹਾਨੂੰ ਰਾਹਾਂ ਦੇ ਝਾਕੇ ਪਾਕੇ। ਧੁੰਦ ਕਾਫੀ ਹੈ। ਚਲੋ ਠੀਕ ਹੈ ਜੀ। ਬੀਕਾਨੇਰ ਇੱਥੋਂ ਹੈਗਾ ਜੀ 245 ਕਿਲੋਮੀਟਰ। ਸੋਹਣਾ ਹੈ ਹਨਾ ਰਾਤ ਦਾ ਵੀ ਆਹ ਨਜ਼ਾਰਾ, ਮਤਲਬ ਹਨੇਰੇ ਦਾ।
ਹਾਂ, ਹਨੇਰੇ ਦੇ ਵਿੱਚ ਵੀ ਵਧੀਆ ਲੱਗਦਾ ਹੈ। ਤੇ ਇਹਨਾਂ ਦੇ ਵਿੱਚ ਪਹਾੜਾਂ ਦੇ ਵਿੱਚ ਦੀ ਨਿਕਲਦੀ ਹੋਈ ਇਹ ਸੜਕ, ਵਲ ਖਾਂਦੀ ਹੋਈ ਮੋੜ, ਇਸੇ ਤਰ੍ਹਾਂ ਹੀ।
ਆਹ ਦੇਖ ਰਸਤਾ।
ਬਿਲਕੁਲ। ਵੈਸੇ ਦੂਰ ਤੋਂ ਦੇਖੋ ਤਾਂ ਲੱਗਦਾ ਹੀ ਨਹੀਂ ਵੀ ਇਹਨਾਂ ਪਹਾੜਾਂ ਦੇ ਵਿੱਚ ਦੀ ਰਸਤਾ ਵੀ ਨਿਕਲਦਾ ਹੋਊਗਾ, ਪਰ ਬਿਲਕੁਲ ਬਣਾਇਆ ਹੋਇਆ। ਬਹੁਤ ਜ਼ਿਆਦਾ ਮਿਹਨਤ ਕੀਤੀ ਹੋਊਗੀ ਜਿਨ੍ਹਾਂ ਨੇ ਬਣਾਇਆ ਇਹ ਰੋਡ।
ਇਹ ਤਾਂ ਹੈ।
ਜਗਮਗ ਕਰਦੇ ਹੋਏ ਕਸਬੇ, ਪਿੰਡ।
ਰੇਹੜੀਆਂ, ਸਾਰੀਆਂ ਦੁਕਾਨਾਂ ਤੇ ਰੇਹੜੀਆਂ ਆ।
ਹਾਂਜੀ।
ਡੀਜ਼ਲ ਤਾਂ ਆਪਣੀ ਫੁੱਲ ਟੈਂਕੀ ਹੈ ਨਾ?
ਹਾਂਜੀ।
ਠੀਕ ਹੈ। ਚਲੋ ਜੀ, ਟੋਲ ਗੇਟ ਸ਼ੁਰੂ ਹੋ ਗਿਆ।
ਹਾਂ, 500 ਮੀਟਰ ਤੇ ਟੋਲ ਗੇਟ ਆ ਰਿਹਾ ਹੈ। ਵੈਸੇ ਟੋਲ ਵੀ ਬਹੁਤ ਹੈ ਇਸ ਰੋਡ ਦੇ ਉੱਪਰ।
ਟੋਲ ਬਹੁਤ ਜ਼ਿਆਦਾ ਹੈ। ਆਹ ਟੋਲ ਲੰਘ ਕੇ ਨਾ ਤੇ ਆਪਾਂ ਫਾਸਟੈਗ ਚੈੱਕ ਕਰ ਲਈਏ ਆਪਣਾ, ਘੱਟ ਹੋਇਆ ਤਾਂ ਹੋਰ ਪਾ ਲਈਏ।
ਠੀਕ ਹੈ।
ਕਿਉਂਕਿ ਤਕਰੀਬਨ 2000 ਰੁਪਏ ਦੇ ਟੋਲ ਲੱਗ ਗਏ ਆਉਂਦੇ ਆਉਂਦਿਆਂ।
ਹਾਂਜੀ।
ਤੇ ਇੰਨੇ ਕੁ ਲੱਗ ਜਾਣੇ ਹੋਰ, ਠੀਕ ਹੈ ਨਾ?
ਹਾਂਜੀ, ਹਾਂਜੀ।
ਉਸ ਕਰਕੇ ਆਹ ਟੋਲ ਕਟਾ ਕੇ ਨਾ, ਅੱਗੇ ਰੀਚਾਰਜ ਬੈਲੈਂਸ ਦੇਖ ਲੈ, ਬੈਲੈਂਸ ਦੇਖ, ਰੀਚਾਰਜ ਕਰਵਾ ਕਰ ਹੀ ਲੈ।
ਹਾਂਜੀ। ਠੀਕ ਹੈ। ਮੇੜਤਾ ਸਿਟੀ ਇੱਥੋਂ 45 ਕਿਲੋਮੀਟਰ ਰਹਿ ਗਿਆ ਜੀ।
ਇਸ ਟਾਈਮ ਬਹੁਤਾ ਟ੍ਰੈਫਿਕ ਨਹੀਂ, ਟਰੱਕ ਚੱਲਦੇ ਆ ਜ਼ਿਆਦਾ, ਗੱਡੀ ਲਾਈਨ ਦਾ ਜ਼ਿਆਦਾ ਟ੍ਰੈਫਿਕ ਹੈ ਜ਼ਿਆਦਾ, ਤਕਰੀਬਨ ਤਕਰੀਬਨ ਟਰੱਕ ਟਰਾਲੀ ਜਾ ਰਹੇ ਆ। ਆਹ ਦੂਰ ਦਾ ਝਾਕਾ ਬਾਹਰ, ਹਲਕੀ ਹਲਕੀ ਧੁੰਦ ਪਈ ਹੋਈ।
ਵੈਸੇ ਤਾਂ ਰਾਜਸਥਾਨ 'ਚ ਰੇਤਾ ਏ ਜ਼ਮੀਨ ਦੇ ਵਿੱਚ, ਪਰ ਫੇਰ ਵੀ ਇੱਥੇ ਹਰੇਵਾਈ ਬਹੁਤ ਜ਼ਿਆਦੀ ਹੈ।
ਨਹੀਂ, ਆਹ ਜ਼ਮੀਨਾਂ ਨਾ ਵਾਹੀ ਵਾਲੀਆਂ, ਹਾਂ, ਵਾਹੀ ਯੋਗ ਜ਼ਮੀਨਾਂ ਹੈ।
ਹਾਂ, ਵਾਹੀ ਵਾਲੀਆਂ, ਉਹੀ ਗੱਲ।
ਕਣਕ ਬਹੁਤ ਸੋਹਣੀ ਖੜੀ ਹੈ, ਸਰੋਂ ਬੜੀ ਹੈ ਵਧੀਆ, ਰਿੰਡ ਦੀ ਖੇਤੀ ਬਹੁਤ ਸੋਹਣੀ ਹੈ।
ਪੱਥਰ, ਬਿਲਕੁਲ ਹਾਂ, ਪੱਥਰ ਦੀਆਂ ਦੁਕਾਨਾਂ ਸੀਗੀਆਂ। ਇੱਧਰ ਇੱਕ ਹੋਟਲ ਆ ਗਿਆ ਜੀ।
ਇੱਥੇ ਹੋਟਲਾਂ ਦੇ ਬਾਹਰ ਨਾ ਧੂਣੀ ਲਾ ਕੇ, ਹਰੇਕ ਹੀ ਹੋਟਲ ਦੇ ਬਾਹਰ ਆਵੇ ਧੂਣੀ ਲਾ ਕੇ ਬੈਠੇ ਆ, ਲੰਘਦਾ ਟੱਪਦਾ ਹਰ ਇੱਕ ਬੰਦਾ। ਠੰਡ ਤਾਂ ਇੰਨੀ ਹੈ ਨਹੀਂ ਗੀ, ਪਰ ਇਹਨਾਂ ਲੋਕਾਂ ਨੂੰ ਠੰਡ ਬਹੁਤ ਜ਼ਿਆਦਾ ਲੱਗਦੀ ਹੈ। ਇਹ ਕਹਿ ਰਹੇ ਆ ਬਹੁਤ ਠੰਡ ਹੈ, ਪਰ ਇੱਥੇ ਰਾਤ ਨੂੰ ਠੰਡ ਹੈਗੀ ਹੈ,
ਹਾਂਜੀ। ਹਾਂਜੀ, ਰਾਤ ਨੂੰ ਜਾਂ ਸੁਬਾਹ ਦੇ ਟਾਈਮ।
ਪਰ ਦਿਨੇ ਤਾਂ ਬਿਲਕੁਲ ਗਰਮੀ ਹੈ।
ਹਾਂਜੀ।
ਦਿਨ ਦੇ ਵਿੱਚ ਤਾਂ ਪੱਖਾ ਚੱਲਦਾ। ਸਮਝ ਨਹੀਂ ਆਈ ਇਹ ਕਿਸ ਟਾਈਪ ਦਾ ਮੌਸਮ ਹੈ।
ਹੁਣ ਇੱਕ ਮੰਦਰ ਵੀ ਬਹੁਤ ਹੈ ਜੀ ਇੱਥੇ, ਥਾਂ ਥਾਂ ਤੇ ਇੰਨੇ ਮੰਦਰ ਹੈ ਨਾ, ਬਹੁਤ ਜ਼ਿਆਦੀ। ਥਾਂ ਥਾਂ ਤੇ ਪੱਥਰ ਦੀਆਂ ਦੁਕਾਨਾਂ। ਇੱਧਰਲੇ ਪਾਸੇ ਰੇਤਾ ਦੇ ਟਿੱਬੇ ਹੈ ਤੇ ਇੱਧਰਲੇ ਪਾਸੇ ਹੈਗੀ ਖੇਤੀ।
ਲੇਕਿਨ ਇਸ ਟਾਈਮ ਨਾ ਮੈਨੂੰ ਦਿਖਦਾ ਨਹੀਂ ਸਾਰਾ ਕਲੀਅਰ, ਹਨਾ?
ਸੁਬਾਹ ਹਾਂ, ਥੋੜਾ ਜਿਹਾ ਧੁੰਦ ਹੈ, ਬਿਲਕੁਲ ਧੁੰਦ ਹੈ ਹਲੇ।
ਧੁੰਦ ਹੈ ਨਾ ਵਿੱਚ ਆਵੇ ਧੁੰਦ।
ਇੰਨਾ ਗਲਤ ਖੜਾ ਆਹ ਟਰੱਕ, ਕੋਈ ਲਾਈਟ ਨਹੀਂ ਉਹਦੇ ਪਿੱਛੇ, ਪਤਾ ਹੀ ਨਹੀਂ ਸੀ ਲੱਗਦਾ। ਇਹ ਬਹੁਤ ਕਈ ਕਈ ਤਾਂ ਬਹੁਤ ਜ਼ਿਆਦਾ ਅਲਗਰਜੀ ਕਰਦੇ ਆ। ਚਲੋ ਬਸ, ਕਾਫੀ ਮੈਂ ਕਿਹਾ ਧੁੰਦ ਹੈ ਜੀ
ਬੀਕਾਨੇਰ ਇੱਥੋਂ ਹੈਗਾ ਜੀ 234 ਕਿਲੋਮੀਟਰ। ਨਿੰਮਾਂ ਬਹੁਤ ਹੈ ਜੀ ਇਸ ਰੋਡ ਤੇ, ਤੇ ਅਸੀਂ ਸੋਚਿਆ ਕੁਛ ਕੁ ਪੱਤੇ ਤੋੜ ਲਈਏ ਇਹਦੇ, ਪੱਤੇ ਜਾਂ ਟਾਹਣੀਆਂ। ਇਹਦੀ ਦਾਤਣ ਵੀ ਬਹੁਤ ਵਧੀਆ ਹੁੰਦੀ ਹੈ ਤੇ ਇਹਦੇ ਪੱਤੇ ਵੀ ਬਹੁਤ ਕੰਮ ਦੇ ਹੁੰਦੇ ਹੈ। ਆਪਣੇ ਪੰਜਾਬ ਦੇ ਵਿੱਚ ਤਾਂ ਹੁਣ ਨਿੰਮਾਂ ਤਕਰੀਬਨ ਖਤਮ ਹੀ ਹੈ, ਦੇਸੀ ਨਿੰਮ ਤਾਂ ਆਪਣੀ ਮਿਲਦੀ ਹੀ ਨਹੀਂ।
ਗਾਂਹ ਤੋੜਾਂਗੇ ਭਾਈ, ਇਹ ਤਾਂ ਉੱਚੀਆਂ।
ਦੇਖੋ ਇਹ ਖੇਤੀ ਸਰੋਂ ਦੀ, ਸਰੋਂ ਸਾਰੀ ਪੱਕੀ ਪਈ ਹੈ, ਵੇਖੋ ਫਸਲ ਪੱਕੀ ਪਈ ਹੈ,
ਬਹੁਤ ਸੋਹਣੀ ਫਸਲ ਪੱਕ ਰਹੀ ਹੈ, ਬਹੁਤ ਦੂਰ ਤੱਕ ਜ਼ੂਮ ਕਰਕੇ ਦਿਖਾ ਦੇ।
ਬਹੁਤ ਦੂਰ ਤੱਕ ਹੈ।
ਇਹ ਪੁਸ਼ਕਰ ਤੇ ਮੇੜਤਾ ਸਿਟੀ ਦੇ ਰਸਤੇ ਦੇ ਵਿੱਚ ਸਰੋਂ ਦੀ ਖੇਤੀ ਹੈ। ਮੇੜਤਾ
ਮੇੜਤਾ ਸਿਟੀ ਇੱਥੋਂ ਰਹਿ ਗਿਆ ਜੀ 22 ਕਿਲੋਮੀਟਰ। ਇੱਥੇ ਕਾਫੀ ਜ਼ਿਆਦਾ ਸੰਘਣੀ ਧੁੰਦ ਹੈ, ਅਵਾਰਾ ਪਸ਼ੂ ਬਹੁਤ ਸਾਰੀਆਂ ਗਾਈਆਂ ਏਦਾਂ ਹੀ ਸੜਕਾਂ ਤੇ ਘੁੰਮਦੀਆਂ, ਬਹੁਤ ਜ਼ਿਆਦੇ ਹੈ ਇੱਥੇ।
ਅਵਾਰਾ ਪਸ਼ੂ ਬਹੁਤ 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 ਆ, ਬਹੁਤ ਆ। ਆਹ ਦੇਖ ਟਰੱਕ ਵਾਲਾ ਕਿਵੇਂ ਮੇਲਦਾ ਜਾਂਦਾ, ਨੀਂਦਰੇ ਚ ਲੱਗਦਾ ਹੈ, ਕਾਟੀ ਮਾਰਦਾ ਜਾਂਦਾ ਹੈ।
ਸ਼ਾਇਦ।
ਬੀਕਾਨੇਰ ਰਹਿ ਗਿਆ 217।
ਬੀਕਾਨੇਰ ਰਹਿ ਗਿਆ 217 ਕਿਲੋਮੀਟਰ।
ਇਹਨੂੰ ਕ੍ਰਾਸ ਕਰ ਲਈਏ ਭਾਈ, ਇਹਦਾ ਪਤਾ ਕੋਈ ਨਹੀਂ, ਕਦੇ ਉਧਰ ਨੂੰ ਕੱਟ ਮਾਰ ਕੇ ਲੈ ਜਾਂਦਾ, ਕਦੇ ਉਧਰ ਨੂੰ।
ਹਾਂਜੀ,
ਕੌਡੀ ਖੇਡਦਾ ਜਾਂਦਾ ਰੋਡ ਤੇ ਟਰਾਲੇ ਵਾਲਾ,
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਹਨਾ।
ਕਦੇ ਇੱਧਰ ਜਾਂਦਾ, ਕਦੇ ਉੱਧਰ ਜਾਂਦਾ, ਪਤਾ ਨਹੀਂ ਨੀਂਦ 'ਚ ਹੀ ਹੈ। ਪਰ ਇਸ ਟਾਈਮ ਇਸ ਜਗ੍ਹਾ ਤੇ ਕਾਫੀ ਧੁੰਦ ਹੈ,
ਹੂੰ
ਪਿੱਛੇ ਇੰਨੀ ਜ਼ਿਆਦਾ ਨਹੀਂ ਸੀਗੀ, ਇੱਥੇ ਕਾਫੀ ਜ਼ਿਆਦਾ ਹੈ।
ਨਗੌਰ ਰਹਿ ਗਿਆ ਜੀ 94।
ਸੂਰਜ ਨਿਕਲ ਰਿਹਾ ਹੈ।
ਇੱਧਰ ਨਹੀਂ ਗਿਆ ਰੋਡ। ਜੇ ਰੋਡ ਤਾਂ ਨਹੀਂ ਸੀ ਰੁੜਦਾ, ਫਿਰ ਰੋਡ ਤਾਂ ਸਿੱਧਾ ਲੱਗੀ ਰੋਡ ਤਾਂ ਹੋ ਗਿਆ ਤਾਂ।
ਸੂਰਜ ਚੜ੍ਹ ਰਿਹਾ ਜੀ। ਇਹਨਾਂ ਦੇ ਦਰਖਤਾਂ ਦੇ ਵਿੱਚ ਦੀ ਇਦਾਂ ਦਿਖਾਈ ਦੇ ਰਿਹਾ ਹੈ ਤੇ ਉਹਦੀ ਫੈਲਦੀ ਹੋਈ ਲਾਲੀ, ਬਹੁਤ ਹੀ ਸੋਹਣਾ ਦ੍ਰਿਸ਼ ਬਣ ਰਿਹਾ ਹੈ।
ਬਹੁਤ ਹੈ ਬਸ।
ਕੁਛ ਚੜ੍ਹਦੇ ਹੋਏ ਸੂਰਜ ਦਾ ਇਹ ਦ੍ਰਿਸ਼।
ਤੇ ਨਾ ਯਾਰ ਆਵੇ ਸਾਹ ਨਹੀਂ।
ਜਗਾਸਾ ਵਿੱਚ ਪੱਤੇ ਤੋੜ ਕੇ ਲਿਆਏ ਆ।
ਇਹ ਨਾ ਧੋ ਲਾਂਗੇ ਜਾ ਕੇ ਚੰਗੀ ਤਰ੍ਹਾਂ।
ਨਿੰਮ ਦੇ ਪੱਤੇ ਤੋੜ ਕੇ ਲਿਆਏ ਆ।
ਗੱਡੀ ਖੁੱਲੀ ਛੱਡਿਆ ਹੀ ਯਾਰ।
ਦੇਖੋ, ਇਹ ਬੇਰੀ ਭਰੀ ਹੋਈ ਹੈ ਬੇਰਾਂ ਦੇ ਨਾਲ। ਇੱਥੇ ਆ ਕੇ ਧੁੰਦ ਬਹੁਤ ਜ਼ਿਆਦਾ ਵੱਧ ਗਈ ਹੈ।
ਘਟ ਗਈ।
ਬਹੁਤ ਜ਼ਿਆਦਾ ਵੱਧ ਗਈ।
ਆਪਾਂ ਨੇ ਸਿੱਧਾ ਜਾਣਾ ਕਿ ਕਿੱਧਰ ਨੂੰ?
ਸਿੱਧਾ।
ਮੇੜਤਾ ਸਿਟੀ ਡਾਂਗਾਵਾਸ, ਆਹੋ ਆਪਾਂ ਤਾਂ ਸਿੱਧਾ ਜਾਣਾ।
ਹਾਂਜੀ।
ਉਹ ਮੈਨੂੰ ਲੱਗਦਾ ਆਪਾਂ ਤਾਂ ਨਗੌਰ ਨੂੰ ਜਾਣਾ ਤੇ ਨਗੌਰ ਨੂੰ ਇਹਦੇ ਵਿੱਚ ਦੀ ਨਿਕਲਦਾ ਹੈ, ਹਨਾ? ਡਾਂਗੀਆਵਾਸ ਤੇ ਨਗੌਰ ਉਹੀ ਰੋਡ ਹੈ ਭਾਈ ਓਏ।
ਇਹ ਰੋਡ ਚਲਾ ਗਿਆ ਜੀ ਮੇੜਤਾ city ਨੂੰ ਤੇ ਆਪਾਂ ਜਾਵਾਂਗੇ ਹੁਣ ਨਗੌਰ
In 2.2 kilometers, stay left.
ਨਗੌਰ
ਵੱਲ।
ਆਹੋ, ਕਿੰਨੇ ਹੀ ਆ ਗਏ, ਇੱਕ ਮਿੰਟ ਰੁਕੋ।
Turn right toward National Highway 58, then turn left onto National Highway 58.
Road ਤੇ ਤਾਂ ਬਹੁਤ ਧੁੰਦ ਹੈ।
In 3.5 kilometers, turn left.
ਇਹ ਹੈ ਜੀ ਜੰਗਲ, ਇਹਦੇ ਵਿੱਚ ਜੰਗਲੀ ਜਾਨਵਰ ਵੀ ਹੈਗੇ ਆ, ਹਿਰਨ ਵੀ ਹੈ।
ਬੋਰਡ ਲੱਗਿਆ ਹੋਇਆ ਇੱਥੇ,
ਬੋਰਡ ਲੱਗਿਆ ਹੋਇਆ ਸੀ ਇੱਥੇ।
ਜੰਗਲੀ ਸੂਰ ਤੇ ਹਿਰਨ।
ਹਾਂਜੀ।
ਵੈਸੇ ਤਾਂ ਖੇਤੀ ਹੈ,
ਹਾਂ, ਵਿੱਚ ਵਿੱਚ ਲੋਕਾਂ ਦੀ ਖੇਤੀ ਵੀ ਕੀਤੀ ਵੀ ਹੈ।
ਪਰ ਬੋਰਡ ਲੱਗੇ ਆ, ਦੋ ਲੱਗੇ ਸੀ ਬੋਰਡ।
ਹਾਂਜੀ।
ਉਹ ਵੀ ਦੂਰ ਤੱਕ ਬੀੜ ਹੀ ਪਈ ਆ ਸਾਰੀ।
ਬਿਲਕੁਲ ਖਾਲੀ ਹੋਈ ਪਿਆ ਸਾਰਾ।
ਬੀੜ ਹੈ ਨਾ ਫਿਰ ਤਾਂ ਉਹੀ ਆ। ਵਿੱਚ ਕਿਸੇ ਦਾ ਘਰ ਵੀ ਪਾਇਆ।
ਹੁਣ ਇੱਥੇ ਵਿੱਚ ਘਰ ਵੀ ਪਾਏ ਵੀ ਹੈ, ਲੋਕ ਰਹੀ ਵੀ ਜਾਂਦੇ ਆ।
ਵਾਹਿਗੁਰੂ।
ਵੈਸੇ ਬੇਰੀਆਂ ਬਹੁਤ ਹੈ ਤੇ ਬੇਰੀਆਂ ਨੂੰ ਬਹੁਤ ਬੇਰ ਲੱਗੇ ਵੇ ਹੈ।
ਬਹੁਤ ਬਹੁਤ ਜ਼ਿਆਦਾ।
ਜੰਡ ਬਹੁਤ ਹੈ, ਉਹਨਾਂ ਨੂੰ ਫਲੀਆਂ ਲੱਗੀਆਂ ਵੀਆਂ, ਇਹ ਲੋਕ ਖਾਂਦੇ ਆ ਉਹ ਫਲੀਆਂ ਦੀ ਸਬਜ਼ੀ ਬਣਾ ਕੇ।
ਉਹਨਾਂ ਦੀ ਸਬਜ਼ੀ ਕੇਰ ਸਾਂਗਰੀ ਕਹਿੰਦੇ ਆ ਉਹਨਾਂ ਨੂੰ।
ਹਾਂਜੀ।
ਕੇਰ ਕਹਿੰਦੇ ਆ ਉਹਨੂੰ ਡੇਲੇ ਨੂੰ, ਤੇ ਸਾਂਗਰੀ ਇਹ ਜੰਡ ਦੀਆਂ ਫਲੀਆਂ।
ਹਮ। ਹਾਂਜੀ। ਕਿੰਨੀ ਕਿੰਨੀ ਅਮਰ ਵੇਲ ਚੜੀ ਹੋਈ ਹੈ।
ਖੇਜੜੀ ਵੀ ਕਹਿ ਦਿੰਦੇ ਉਹਨੂੰ, ਖੇਜੜੀ।
ਹਾਂਜੀ।
ਕਿੰਨੇ ਹੀ ਦਰਖਤਾਂ ਤੇ ਅੰਬਰਵੇਲ ਚੜੀ ਹੋਈ ਹੈ। ਕਈ ਵਾਰ ਲੱਭਣ ਜਾਓ ਨਾ ਤੇ ਆਪਣੇ ਲੱਭਦੀ ਹੋਈ ਨਹੀਂ।
ਕੋਈ ਦਵਾਈ ਬਣਾਉਣੀ ਹੋਵੇ ਨਾ, ਮਿਲਦੀ ਨਹੀਂ।
ਹਾਂਜੀ, ਮਿਲਦੀ ਨਹੀਂ।
ਇੱਥੇ ਬਹੁਤ ਜ਼ਿਆਦਾ ਹੈ।
ਇੱਥੇ ਬਹੁਤ ਜ਼ਿਆਦੇ ਆ, ਬਹੁਤ ਦਰਖਤਾਂ ਤੇ ਚੜੀ ਹੋਈ ਹੈ। ਵੈਸੇ ਹਾਲੇ ਤਾਂ ਇਹ ਕੁਦਰਤ ਦੇ ਨੇੜੇ ਹੀ ਹੈ ਰਾਜਸਥਾਨ, ਪਰ ਆਉਂਦੇ ਸਾਲਾਂ ਦਾ ਪਤਾ ਨਹੀਂ।
ਹੂੰ ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਨਾ, ਰਾਜਸਥਾਨ ਤਾਂ ਬੀਕਾ ਆਪਣਾ ਹੈਗਾ, ਆਪਣਾ
ਮਾਰੂਥਲ, ਰੇਗਿਸਤਾਨ।
ਰੇਗਿਸਤਾਨ, ਮਾਰੂਥਲ ਹੈ ਜੀ, ਜੇ ਆ ਉਹ ਆ, ਪਰ ਉਹ ਗੱਲ ਹੁਣ ਹੈ ਨਹੀਂ ਗੀ।
ਉਹ ਤਾਂ ਹੈ ਨਹੀਂ।
ਨਾ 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 ਨਾ, ਜ਼ਮੀਨ ਇੰਨੀ ਤਕੜੀ ਤਾਂ ਹੈ ਨਹੀਂ, ਪਰ ਜਿੱਥੇ ਹੈਗੀ ਹੈ ਫਸਲ ਬਹੁਤ ਵਧੀਆ। ਤਕਰੀਬਨ ਤਕਰੀਬਨ ਇਹਨਾਂ ਦੀ ਜਿੰਨੀ ਵੀ ਆ ਦੇਖੋ, ਆਹ ਸਰੋਂ ਸਰੋਂ ਹੀ ਖੜੀ ਹੈ, ਠੀਕ ਹੈ ਨਾ। ਤੇ ਤਕਰੀਬਨ ਜਿਵੇਂ ਪਹਿਲਾਂ ਬੇਆਬਾਦ ਜਿਹੜੇ ਪਏ ਵੀ ਹੈ ਨਾ, ਉੱਥੋਂ ਵੀ ਕੁਛ ਨਾ ਕੁਛ ਤਾਂ ਨਿਕਲਦਾ ਹੀ ਹੈ। ਰੇਤਾ ਹੈ ਤਾਂ ਰੇਤਾ ਦੇ ਵਿੱਚੋਂ ਵੀ ਰੇਤਾ ਹੀ ਉਹ ਵਿਕੀ ਜਾਂਦੀ ਹੈ।
ਰੇਤਾ ਹੀ ਇਹਨਾਂ ਦੀ ਜਿਵੇਂ ਰੋਜ਼ੀ ਰੋਟੀ ਹੀ ਬਣੀ ਵੀ ਹੈ।
ਤੇ ਹਾਂ, ਬਿਲਕੁਲ ਬਿਲਕੁਲ, ਉਹਨਾਂ ਤੇ ਬਣਾ ਕੇ ਜੀਪ ਸਫਾਰੀ ਕਰਾ ਦਿੰਦੇ ਆ ਟਿੱਬਿਆਂ ਦੇ ਉੱਪਰ। ਉਹ ਵੀ ਇੱਕ ਇਨਕਮ ਦਾ ਸਾਧਨ ਬਹੁਤ ਵਧੀਆ ਇਹਨਾਂ ਲੋਕਾਂ ਦਾ। ਜਿੱਥੇ ਪੱਥਰ ਹੈ ਤੇ ਪੱਥਰ ਨੂੰ ਵੀ ਦੇਖੋ ਤਰਾਸ਼ ਤਰਾਸ਼ ਕੇ ਕੀ ਕੁਛ ਕੱਢੀ ਜਾਂਦੇ ਵਿੱਚੋਂ। ਕਚੇਰਾ, ਠੀਕ, ਆਪਾਂ ਉਦੋਂ ਕਚੇਰੇ ਦੇ ਵਿੱਚ ਦੀ ਗਏ ਸੀ।
ਹਾਂਜੀ, ਕਚੇਰਾ 19 ਕਿਲੋਮੀਟਰ ਰਹਿ ਗਿਆ ਇੱਥੋਂ।
ਹਾਂ, ਕਚੇਰੇ ਦੇ ਵਿੱਚ ਦੀ ਗਏ ਸੀ ਉਦਣ।
ਮੋਰ ਦੇਖੋ ਬੈਠਾ, ਉਹ ਦੋ ਬੈਠੇ ਸੀ ਉੱਪਰ ਉਹਦੇ ਦਰਖਤ ਦੇ।
ਦੋ ਬੈਠੇ।
ਮੋਰ ਵੀ ਬਹੁਤ ਹੈ ਇੱਥੇ।
ਮੋਰ ਤਾਂ ਬਹੁਤ ਹੈ, ਮੋਰ ਤਾਂ ਉੱਥੇ ਗੁਰਦੁਆਰਾ ਸਾਹਿਬ ਅੱਜ ਤੜਕੇ 3:45 ਵਜੇ ਤੋਂ ਉਹਨਾਂ ਨੇ 4:45 ਵਜੇ ਤੱਕ ਪੂਰਾ ਆਪਦਾ ਰਾਗ ਲਾਪਿਆ।
ਮੋਰ।
ਮੈਂ ਕਹਿੰਦਾ ਨਜ਼ਾਰਾ ਸੀ, ਬਹੁਤ ਜੀ ਕਰਦਾ ਸੀ ਸੁਣੀ ਚੱਲ ਗਈ।
ਹਾਂ,
ਪਰ ਮੈਂ ਸ਼ੂਟ ਕਰਨ ਲੱਗਿਆ ਸੀ, ਆਵਾਜ਼ ਤਾਂ ਆਉਂਦੀ ਸੀ ਉਹਨਾਂ ਦੀ, ਉਹਨਾਂ ਦੀ ਵੀਡੀਓ ਨਹੀਂ ਸੀ ਬਣਦੀ, ਹਨੇਰਾ ਬਹੁਤ ਸੀਗਾ।
ਹਨੇਰਾ ਬਹੁਤ ਸੀਗਾ।
ਉਸ ਕਰਕੇ ਫਿਰ ਮੈਂ
ਹਾਂਜੀ।
ਚੁੱਪ ਕਰ ਗਿਆ।
ਬਾਂਦਰ ਵੀ ਇੱਥੇ ਆਮ ਹੀ ਘੁੰਮਦੇ ਐ, ਮੋਰ ਵੀ।
ਬਾਂਦਰ ਬਹੁਤ ਜ਼ਿਆਦਾ ਹੈ।
ਮਤਲਬ ਹੈ ਕੀ ਹੈ ਇੱਥੇ ਨਾ ਪਸ਼ੂ ਪੰਛੀ।
ਆਹ ਦੇਖੋ, ਜੰਗਲੀ ਜੰਗਲੀ ਜੀਵ ਲਿਖਿਆ ਕਿ ਇੱਥੇ ਹੈਗੇ ਆ ਤੇ ਹੌਲੀ ਚੱਲੋ ਰਾਤ ਨੂੰ।
ਹਾਂਜੀ। ਆ ਗਿਆ ਬੋਰਡ, ਆ ਗਿਆ ਚੂਰੂ, ਲਕਸ਼ਮਣਗੜ੍ਹ ਤੇ ਦੇਸ਼ਨੋਕ ਤੇ ਨੋਖਾ।
ਚੂਰੂ ਦੇਸ਼ ਨੋਕ ਨੋਖਾ, ਦੇਸ਼ ਨੋਕ ਤੋਂ ਤਾਂ ਆਪਾਂ ਉਦਣ ਆਏ ਸੀਗੇ, ਜਿੱਥੇ ਉਹ ਚੂਹਿਆਂ ਦਾ ਮੰਦਿਰ ਹੈ, ਉਹ ਦੇਸ਼ ਨੋਕ ਹੈ।
ਹਾਂਜੀ। ਹਾਂਜੀ ਹਾਂਜੀ।
ਆਪਾਂ ਨੂੰ ਥੋੜਾ ਜਿਹਾ ਵਿੰਗ ਪਊਗਾ ਰਸਤੇ ਚੋਂ, ਬਹੁਤਾ ਨਹੀਂ।
ਹਾਂਜੀ।
Rajasthan ਦੇ ਰੋਡ ਬਹੁਤ ਵਧੀਆ ਬਣੇ ਹੋਏ ਆ ਜੀ। ਬਾਕੀ ਤਾਂ ਸਭ ਗੱਲਾਂ, ਹਾਂ, ਰੋਡ ਵਧੀਆ ਬਣੇ ਹੋਏ ਆ, ਟੋਲ ਟੈਕਸ ਵੀ ਤਕਰੀਬਨ ਹਰ ਇੱਕ ਤੇ ਹੀ ਹੈ। ਹਾਂ, ਵਿੱਚ ਵਿੱਚ ਕੋਈ ਰੋਡ ਮਾੜਾ ਵੀ ਹੈ, ਪਰ ਬਹੁਤ ਘੱਟ। ਪਰ ਜਿਹੜਾ ਵੀ ਹੈਗਾ ਰੋਡ, ਟੋਲ ਟੈਕਸ ਮਾੜੇ ਰੋਡ ਤੇ ਵੀ ਲੱਗਿਆ ਹੋਇਆ ਹੈ। ਇਹ ਨਹੀਂ ਸਾਨੂੰ ਸਮਝ ਆਈ। ਪਰ ਜਿਸ ਤਰ੍ਹਾਂ ਪਹਿਲਾਂ ਬੁਰੀ ਹਾਲਤ ਹੁੰਦੀ ਸੀ ਨਾ ਰਾਜਸਥਾਨ ਦੀਆਂ ਸੜਕਾਂ ਦੀ, ਨਾ ਨਾ, ਬਹੁਤ ਜ਼ਿਆਦਾ ਸੁਧਾਰ ਹੈ, ਬਹੁਤ ਜ਼ਿਆਦਾ। ਪਹਿਲਾਂ ਜਦੋਂ ਵੀ ਆਉਣਾ, ਉਦੋਂ ਡਰ ਹੀ ਲੱਗਦਾ ਹੁੰਦਾ ਸੀ ਵੀ ਯਾਰ ਸੜਕ ਤਾਂ ਲੱਭਣੀ ਨਹੀਂ, ਖੱਡੇ ਹੀ ਖੱਡੇ ਆ। ਤੇ ਅੱਜ ਕਾਫੀ ਦੇਰ ਬਾਅਦ ਆਇਆ ਮੈਂ ਤਾਂ ਵੈਸੇ ਇਸ ਸੜਕ ਤੇ ਤਾਂ ਮੈਂ ਕਾਫੀ ਸਾਲਾਂ ਬਾਅਦ ਆਇਆ, ਪਰ ਉਸ ਟਾਈਮ ਤੇ ਸੜਕ ਤਾਂ ਹੁੰਦੀ ਨਹੀਂ ਸੀ, ਖੱਡੇ ਹੀ ਖੱਡੇ ਹੁੰਦੇ ਸੀਗੇ। ਇੱਕ ਵਾਰ ਮੈਂ ਸੁਮੋ ਲੈ ਕੇ ਆਇਆ ਸੀਗਾ ਇੰਦੌਰ ਤੋਂ ਇਸ ਰੋਡ ਤੇ, ਤੇ ਦਿਨ ਛਿਪ ਗਿਆ, ਢਾਬੇ ਤੇ ਖੜ੍ਹ ਗਏ ਤੇ ਹਨੇਰੀ ਚੱਲ ਪਈ। ਹਨੇਰੀ ਚੱਲਣ ਦੇ ਨਾਲ ਜਿੰਨੀ ਰੇਤਾ ਸੀ, ਉਹ ਸੜਕ ਪਹਿਲਾਂ ਵੀ ਮਾੜੀ ਸੀ, ਉਹ ਸਾਰੀ ਸੜਕ ਦੇ ਉੱਪਰ ਇੰਨੀ ਕੁ ਜ਼ਿਆਦਾ 3-3, 4-4 ਫੁੱਟ ਰੇਤਾ ਚੜ੍ਹ ਗਈ ਸੀ ਜੀ ਰਾਤ ਨੂੰ। ਤੜਕੇ ਨੂੰ ਪਤਾ ਹੀ ਨਾ ਲੱਗੇ ਕਿਹੜੇ ਰਾਹ ਜਾਣਾ ਹੈ। ਫੇਰ ਦੂਸਰੇ ਦਿਨ ਟਰੈਕਟਰ ਆਏ ਕਰਾਹੇ ਪਾ ਕੇ, ਉਹਨਾਂ ਨੇ ਕਰਾਹਿਆਂ ਦੇ ਨਾਲ ਉੱਥੋਂ ਵਿਉਂਤਬੰਦੀ ਜਿਹੀ ਕਰਕੇ ਸੇਧ ਸਾਨੂੰ ਦੱਸਿਆ ਵੀ ਇੱਥੇ ਇੱਥੇ ਜਾਓ। ਮਤਲਬ ਕਹਿਣ ਦਾ ਵੀ ਉਹ ਟਰੱਕਾਂ ਵਾਲਿਆਂ ਨੇ ਵੀ ਟਰੱਕ ਵਿਚਾਰਿਆਂ ਨੇ ਫੇਰ ਲੰਘਾਏ, ਉਹ ਕਰਾਹਿਆਂ ਦੇ ਨਾਲ ਰੇਤਾ ਪਾਸੇ ਕਰਕੇ ਤਾਂ। ਤੇ ਹੁਣ ਤਾਂ ਬਹੁਤ ਜ਼ਿਆਦਾ। ਉਸ ਟਾਈਮ ਤੇ ਟਾਟਾ ਸੁਮੋ ਦੀ ਚੜ੍ਹਾਈ ਹੁੰਦੀ ਸੀਗੀ ਤੇ ਮੈਂ ਲਈ ਸੀ ਉਹ ਗੱਡੀ ਤਕਰੀਬਨ 97 ਦੀ ਗੱਲ ਹੈ, 97, 98 ਇੱਥੇ ਕਿਤੇ ਜਦੋਂ ਆਈ ਹੈ ਨਾ ਸੁਮੋ ਲਾਂਚ ਹੋਈ ਹੈ, ਤਾਂ ਉਦੋਂ 6 ਮਹੀਨੇ ਬਾਅਦ ਮੈਂ ਲਈ ਸੀ ਉਹ। ਉਸ ਤੋਂ ਬਾਅਦ ਤਾਂ ਮੈਂ ਮਤਲਬ ਐਸ ਰੋਡ ਤੇ ਨਹੀਂ ਆਇਆ। ਹਾਂ, ਅਜਮੇਰ ਵੱਲ ਤਾਂ ਮੈਂ ਤਿੰਨ ਚਾਰ ਵਾਰ ਆਇਆ।
ਇਹ ਬੀਕਾਨੇਰ ਵਾਲਾ ਰੋਡ ਆ ਜਿਹੜਾ ਅਜਮੇਰ ਤੋਂ, ਇਹ ਰੋਡ ਨਹੀਂ ਆਇਆ ਮੈਂ। ਅਜਮੇਰ ਤੋਂ ਕਿਸ਼ਨਗੜ੍ਹ ਤਾਂ ਬਹੁਤ ਵਾਰ ਆਇਆ, ਕਿਉਂਕਿ ਜਦੋਂ ਘਰ ਬਣਾਇਆ ਉਦੋਂ ਜਿੰਨਾ ਵੀ ਪੱਥਰ ਸੀਗਾ ਲੱਗਣ ਵਾਲਾ ਗ੍ਰੇਨਾਈਟ, ਉਹ ਸਾਰਾ ਕਿਸ਼ਨਗੜ੍ਹ ਤੋਂ ਹੀ ਲੈ ਕੇ ਗਏ ਸੀ। ਬਾਅਦ ਵਿੱਚ ਫਿਰ ਮੈਂ ਚੁਗਾਠਾਂ ਬਣਵਾਈਆਂ ਸੀ ਗ੍ਰੇਨਾਈਟ ਦੀਆਂ, ਉਹ ਵੀ ਕਿਸ਼ਨਗੜ੍ਹ ਤੋਂ ਲੈ ਕੇ ਗਏ ਸੀ। ਉਹ ਅਗਲੇ ਟੂਰ ਦੇ ਵਿੱਚ, ਉਹ ਪੈਂਡਿੰਗ ਹੈ ਟੂਰ, ਉਹ ਅਗਲੇ ਟੂਰ ਦੇ ਵਿੱਚ ਤੁਹਾਨੂੰ ਸਾਰਾ ਕਿਸ਼ਨਗੜ੍ਹ ਦਾ ਵੀ ਉਹ ਸਾਰਾ ਦਿਖਾਵਾਂਗੇ ਵੀ ਕਿਸ ਤਰ੍ਹਾਂ ਉੱਥੇ ਗ੍ਰੇਨਾਈਟ ਦੀਆਂ ਚੁਗਾਠਾਂ ਬਣਦੀਆਂ, ਬਹੁਤ ਸੋਹਣੀਆਂ ਬਣਾਉਂਦੇ ਆ। ਉਹ ਥੋੜ੍ਹੇ ਦਿਨਾਂ ਬਾਅਦ ਹੀ ਅਸੀਂ ਰੱਖਾਂਗੇ, ਉਹਦੀ ਜਾਣਕਾਰੀ ਫਿਰ ਦੇਵਾਂਗੇ ਤੁਹਾਨੂੰ। ਪਰਮਾਤਮਾ ਨੇ ਕਿਰਪਾ ਕੀਤੀ ਤਾਂ ਹੋ ਸਕਦਾ ਹੈ ਕਿ ਅਗਲਾ ਵਲੌਗ ਆਪਾਂ ਹਜ਼ੂਰ ਸਾਹਿਬ ਦਾ ਟੂਰ ਰੱਖ ਲਈਏ। ਉਸ ਦੇ ਵਿੱਚ ਕਿਉਂਕਿ ਆਪਾਂ ਜਾਵਾਂਗੇ rajasthan ਦੇ ਵਿੱਚ ਦੀ ਹਜ਼ੂਰ ਸਾਹਿਬ ਨੂੰ ਵੀ, ਉਹ ਸਾਰਾ ਟੂਰ ਤੁਹਾਨੂੰ ਪੂਰਾ ਰੋਡ ਮੈਪ ਦੇ ਮੁਤਾਬਕ ਕੋਸ਼ਿਸ਼ ਕਰਾਂਗੇ ਤੁਹਾਨੂੰ ਸਮਝਾਉਣ ਦੀ ਤੇ ਤੁਹਾਨੂੰ ਦਿਖਾਉਣ ਦੀ ਵੀ। ਸੋ ਇੱਕ ਵਾਰ ਤਾਂ ਆਪਾਂ ਘਰ ਜਾ ਰਹੇ ਹਾਂ ਅੱਜ, ਉਹ ਜਲਦੀ ਹੀ ਆਪਾਂ ਪ੍ਰੋਗਰਾਮ ਬਣਾਵਾਂਗੇ।
ਟ੍ਰੈਫਿਕ ਇੰਨਾ ਜ਼ਿਆਦਾ ਹੈ ਨਹੀਂ ਗਾ ਇਸ ਰੋਡ ਤੇ। ਵੈਸੇ ਕਿਤੇ ਕਿਤੇ ਮਤਲਬ ਜਿੱਥੇ ਸ਼ਹਿਰ ਆ ਜਾਂਦਾ ਜਾਂ ਫਿਰ ਕੋਈ ਪਿੰਡ ਆ ਜਾਂਦਾ, ਉੱਥੇ ਤਾਂ ਹੈ ਥੋੜਾ ਬਹੁਤ, ਪਰ
ਕੋਈ ਬਹੁਤਾ ਟ੍ਰੈਫਿਕ ਨਹੀਂ ਹੈ।
ਜ਼ਿਆਦਾਤਰ ਟ੍ਰੈਫਿਕ ਇੰਨਾ ਹੈ ਨਹੀਂ ਗਾ।
ਵੈਸੇ ਡਰ ਵਾਲੀ ਵੀ ਕੋਈ ਰਾਹ ਇਸ ਰਾਹ ਦੇ ਵਿੱਚ ਕੋਈ ਗੱਲ ਨਹੀਂ।
ਬਿਲਕੁਲ।
ਡਰ ਵਾਲੀ ਕੋਈ ਗੱਲ ਨਹੀਂ।
ਚੰਗੇ ਆ ਇੱਥੋਂ ਦੇ ਲੋਕ ਵੀ।
ਹਾਂ,
ਜੇ ਆਪਾਂ ਉਹਨਾਂ ਨੂੰ ਕੋਈ ਪੁੱਛੀਏ, ਰਸਤਾ ਪੁੱਛੀਏ ਜਾਂ ਕੁਝ ਵੀ, ਉਹ ਦੱਸ ਦਿੰਦੇ ਆ।
ਨਹੀਂ, ਮਿਲ ਵਰਤ।
ਉਹਨਾਂ ਨੂੰ ਜਾਣਕਾਰੀ ਹੁੰਦੀ ਆ।
ਹਾਂ, ਬਿਲਕੁਲ ਬਿਲਕੁਲ।
ਹਾਂਜੀ।
ਜੇ ਆਪਾਂ ਆਪ ਚੰਗੇ ਆ ਜੀ ਤੇ ਆਪਣੇ ਨਾਲ ਸਾਰੇ ਹੀ ਚੰਗੇ ਆ। ਪਰ ਅਸੀਂ ਤਾਂ ਤਕਰੀਬਨ ਜਿੰਨਿਆਂ ਵੀ ਬੰਦਿਆਂ ਦੇ ਨਾਲ ਇੱਥੇ ਮਿਲੇ ਆ, ਨੇਚਰ ਵਧੀਆ ਲੱਗਿਆ। ਮਤਲਬ ਕਿਸੇ ਨੇ ਆਪਣੇ ਨਾਲ ਕੋਈ ਚਲਾਕੀ ਨਹੀਂ ਕੀਤੀ, ਸਾਰੇ ਵਧੀਆ ਹੀ ਰਹੇ ਆਪਣੇ।
ਚਰਸਤਾ ਜਿਹਾ ਪੈਂਦਾ, ਬੜੀ ਵਧੀਆ ਲੋਕੇਸ਼ਨ ਹੈ। ਕਾਫੀ ਕੁਛ ਜਿਹਾ ਇਕੱਠਾ ਹੋ ਗਿਆ ਇੱਥੇ, ਹਨਾ? ਇੱਧਰ ਟਿੱਪਰ ਟਰਾਲੇ ਤੇ
ਇੱਧਰ ਆ ਸ਼ਾਇਦ ਕੋਈ ਫੈਕਟਰੀ ਹੈ ਹਨਾ, ਅੰਬੂਜਾ ਸੀਮੈਂਟ ਦੀ।
ਇੱਥੋਂ ਨਗੌਰ ਹੈ 17 ਕਿਲੋ। ਹਾਂ, ਅੰਬੂਜਾ ਸੀਮੈਂਟ ਦੀ।
ਅੰਬੂਜਾ ਸੀਮੈਂਟ ਦੀ ਫੈਕਟਰੀ।
ਠੀਕ ਹੈ। ਅੰਬੂਜਾ, ਹਾਂ, ਮੁੰਡਵਾ, ਅੰਬੂਜਾ ਸੀਮੈਂਟ ਹੈ, ਮਾਰਵਾੜ ਮੁੰਡਵਾ।
ਮੁੰਡਵਾ। ਬਹੁਤ ਵੱਡੀ ਹੈ ਫੈਕਟਰੀ ਇਹ।
ਹੂੰ ਹੂੰ।
ਅੱਜ ਦਾ ਵਲੋਗ ਆਪਾਂ ਇੱਥੇ ਸਮਾਪਤ ਕਰਦੇ ਹਾਂ ਜੀ, ਕਿਉਂਕਿ ਵੀਡੀਓ ਜ਼ਿਆਦਾ ਵੱਡੀ ਹੋ ਰਹੀ ਸੀ। ਅਗਲੀ ਵੀਡੀਓ ਵਿੱਚ ਦਿਖਾਵਾਂਗੇ ਤੁਹਾਨੂੰ ਬਾਕੀ ਦਾ ਰਸਤਾ।